ਸ਼ੁਕਰੀਆ ਰੇਡੀਓ ਬਿਲਕੁਲ ਅ ਸਰ ਅੱਜ ਕੀ ਮਾਮਲਾ ਹੋਇਆ ਪੂਰਾ ਜਿਹੜਾ ਟਾਬੇ ਦਾ ਕੋਲੋਂ ਦੇ ਵਿੱਚ ਆਇਆ ਤੁਸੀਂ ਰੇਡ ਪੁਮਾਰੀ ਹੈ ਜੀ ਉੱਥੇ ਇਹ ਜਿਹੜਾ ਵੱਖਰਾ ਟੱਬਾ ਕੋਠੀ ਟਾਇਬ ਹੈ ਹਨੂਮਾਨ ਮੰਦਰ ਦੇ ਨੇੜੇ ਤੇ ਥਾਣੇ ਤੋਂ ਵੀ ਨਿੜੀ ਹੈ ਇਹਦੇ ਵਿੱਚ ਇੱਕ ਧੰਦਾ ਚੱਲਦਾ ਸੀਗਾ ਜਨਾਨੀਆਂ ਦਾ ਲੋਕੀ ਜਨਾਨੀਆਂ ਲਿਆ ਕੇ ਇੱਥੇ ਕਮਰੇ ਕਿਰਾਏ ਤੇ ਲੈ ਕੇ ਘੰਟਾ ਦੋ ਘੰਟੇ ਰੱਖ ਕੇ ਚਲੇ ਜਾਂਦੇ ਸੀ ਤੇ ਜਿਹੜਾ ਇਹਦਾ ਇਹ ਬਲਰਾਜ ਸਿੰਘ ਰਾਜਾ ਨੇ ਕੋਠੀ ਇਹ ਕਿਰਾਏ ਤੇ ਲਈ ਸੀ ਕਿਸੇ ਡਾਕਟਰ ਦੀ ਕੋਠੀ ਹੈ ਇਹ ਆਪਾਂ ਐਗਰੀਮੈਂਟ ਮੰਗਵਾ ਰਹੇ ਹਾਂ ਡਾਕਟਰ ਤੋਂ ਤੇ ਇਹਨੇ ਅੱਗੇ ਇੱਕ ਚਰਨਜੀਤ ਸਿੰਘ ਪੁੱਤਰ ਹਰੀ ਸਿੰਘ ਗੋਨੇਣਾ ਮੰਡੀ ਦਾ ਮੈਨੇਜਰ ਰੱਖਿਆ ਹੋਇਆ ਸੀ ਜੋ ਕਬਰੇ ਦੀ ਬੁਕਿੰਗ ਕਰਦਾ ਸੀਗਾ ਇਸੇ ਤਰ੍ਹਾਂ ਹੀ ਅੱਜ ਅਸੀਂ ਰੇਡ ਮਾਰ ਕੇ ਬਲਜਿੰਦਰ ਸਿੰਘ ਪੁੱਤਰ ਹਰਵੰਤ ਸਿੰਘ ਵਾਸੀ ਬਰਾੜਾ ਬਿੰਜੂ ਪਰਮਜੀਤ ਸਿੰਘ ਪੁੱਤਰ ਬਚਨ ਸਿੰਘ ਵਾਸੀ ਓਕੰਦਵਾਲਾ ਸੋਹਣ ਸਿੰਘ ਪੁੱਤਰ ਨੀਕ ਸਿੰਘ ਵਾਸੀ ਬੁਰਜ ਤਰੌੜ ਤਰੌੜ ਰੇਸ਼ਮ ਸਿੰਘ ਪੁੱਤਰ ਬਲਤੇਜ ਸਿੰਘ ਵਾਸੀ ਨਈਆਂਵਾਲਾ ਨੂੰ ਚਾਰ ਲੜੀ ਦੇ ਸਮੇਤ ਅਸੀਂ ਤੱਗੇ ਸੀ ਭੜਿਆ ਕੀ ਐ ਐਸਐਸਓ ਸਾਹਿਬ ਕੋਈ ਤੁਹਾਨੂੰ ਸ਼ਿਕਾਇਤ ਮਿਲੀ ਸੀ ਨਿਵਾਸੀਆਂ ਵੱਲੋਂ ਜਾਂ ਕਿਸੇ ਨਹੀਂ ਨਹੀਂ ਜੀ ਮੁਖਬਰੀ ਦੇ ਆਧਾਰ ਤੇ ਸੀ ਮੁਖਬਰੀ ਦੇ ਆਧਾਰ ਤੇ ਹਾਂ ਰੇਡ ਕੀਤੀ ਤੇ ਇਹ ਚਾਰ ਲੇਡੀਆਂ ਸੀ ਉਹ ਲੇਡੀਆਂ ਨੂੰ ਅਸੀਂ ਮਤਲਬਕ ਕਾਨੂੰਨ ਮੁਤਾਬਕ ਰਿਲੀਜ਼ ਕਰ ਦਿੱਤਾ ਓਕੇ ਹਾਂਜੀ ਇਹ ਨਹੀਂ ਬਾਲਗ ਸੀ ਕਿ ਤੂੰ ਬਾਲਗ ਸੀ ਨਹੀਂ ਲੇਡੀਆਂ ਬਾਲਗ ਸੀਗੀਆਂ ਜੀ ਅੱਛਾ ਹਾਂਜੀ ਇਹ ਕਿੱਥੋਂ ਦੇ ਰਹਿਣ ਵਾਲੀਆਂ ਸੀ ਇਹ ਅਲੱਗ-ਅਲੱਗ ਪਿੰਡਾਂ ਦੇ ਰਹਿਣ ਵਾਲੀਆਂ ਸੀ ਹਾਂ ਤੇ ਕੀ ਨੈਕਸਟ ਕਾਰਵਾਈ ਕੀ ਹੋ ਰਹੀ ਹੈ ਸਰ ਇਹ ਅਸੀਂ ਇਹਨਾਂ ਤੇ ਮਹਾਰਲ ਟ੍ਰੈਫਿਕ ਐਕਟ ਦਾ ਮਕਦਮਾ ਦਰਜ ਕਰ ਰਿਹਾ ਕਰ ਲਿਆ ਢਾਬੇ ਦੇ ਨਾਲ ਮਾਰਕਾਇਓ ਕਿਤੇ ਥੋੜੇ ਤੋਂ ਕਬੂ ਤੇ ਨਹੀਂ ਜੀ ਉਹ ਬਲਰਾਜ ਸਿੰਘ ਰਾਜਾ ਉਹ ਅਜੇ ਸਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਪਰ ਉਹਨੂੰ ਅਸੀਂ ਜਲਦੀ ਹੀ ਗ੍ਰਿਫਤਾਰ ਕਰਨ ਲੱਗੇ ਟੋਟਲ ਕਿੰਨੇ ਤੁਹਾਡੀ ਗ੍ਰਿਫਤ ਚ ਹੈ ਜੀ ਸੱਤ ਬੰਦੇ ਮੇਰੇ ਸਾਡੀ ਗ੍ਰਿਫਤ ਚ ਪੰਜ ਬੰਦੇ ਮੌਕੇ ਤੇ ਜਿਹੜੇ ਹੈ ਦੋਸ਼ੀ ਹੈ ਉਹ ਸਹੀ ਹੈ ਹਾਂ ਟੋਟਲ ਬਲਰਾਜ ਸਿੰਘ ਰਾਜਾ ਸਰ ਤੋਂ ਅਜੇ ਗ੍ਰਿਫਤ ਤੋਂ ਬਾਹਰ ਹੈ ਜੀ ਓਕੇ ਇਹ ਦੋ ਬੰਦੇ ਹੋਰ ਵੀ ਉਹ ਜੇਕਰ ਉਹ ਆਪਣਾ ਆਇਆ ਹੈ ਸਾਡੇ ਕੋਲ ਨਾਮ ਉਹਨਾਂ ਦੇ ਇੱਕ ਤਾਂ ਰਜੀਵ ਕੁਮਾਰ ਹੈ ਇੱਕ ਜਗਦੀਪ ਸਿੰਘ ਹੈ ਜੇਕਰ ਉਹ ਜੇ ਆਏ ਤਪਦੀਸ਼ ਸ਼ਰਮ ਤਾਂ ਉਹਨੂੰ ਬਾਅਦ ਕੇ ਤਪਦੀਸ਼ ਨੂੰ ਉਹਨਾਂ ਦੇ ਨਾਮ ਵੀ ਅਸੀਂ ਨਾਮਯੰਦ ਕਰ ਲਵਾਂਗੇ ਇਹਦਾ ਪਰਚਾ ਕਰਕੇ ਜੇ ਜੇ ਬਿਲਕੁਲ ਜੀ ਜੇਲ੍ਹ ਨੂੰ ਜੇਲ੍ਹ ਪੇ ਜਾਂਦੇ ਠੀਕ ਹੈ थैंक यू ਸਰ